ਆਤਮਾ ਪਰਮੇਸ਼ਰ ਦੇ ਦਾਸਾਂ ਦੇ ਮੂੰਹਾਂ ਦੇ ਵਿੱਚੋਂ, ਵਚਨ ਦੇ ਵਿੱਚੋਂ ਬੋਲਦੇ ਨੇ, ਉਹ ਪੂਰਾ ਵੀ ਹੁੰਦਾ। ਹਾਲੇਲੂਇਆ। ਅਸੀਂ ਆਪਦੇ ਹੱਥਾਂ ਨੂੰ ਉੱਪਰ ਚੱਕਦੇ ਹੋਏ ਸਿਰਫ 5 ਮਿੰਟ ਦੇ ਲਈ ਅਸੀਂ ਆਪਦੇ ਮੂੰਹਾਂ ਨੂੰ ਖੋਲਦੇ ਹੋਏ ਔਰ ਪਰਮੇਸ਼ਰ ਦਾ ਉੱਚੀ ਆਵਾਜ਼ ਦੇ ਨਾਲ ਅਸੀਂ ਧੰਨਵਾਦ ਕਰਦੇ ਹੋਏ ਕਿ ਪਰਮੇਸ਼ਰ ਨੂੰ ਬੋਲੋ ਕਿ ਖੁਦਾਵੰਦ ਪਰਮੇਸ਼ਰ, ਜੋ ਅੱਜ ਦਾ ਦਿਨ ਆ ਪਰਮੇਸ਼ਰ, ਉਹ ਮੇਰੀ ਜ਼ਿੰਦਗੀ ਦੇ ਵਿੱਚ ਦਿੱਤਾ ਪਿਤਾ, ਮੈਂ ਤੇਰੇ ਦਿੱਤੇ ਹੋਏ ਪਰਮੇਸ਼ਰ ਜੀ ਅੱਜ ਦੇ ਦਿਨ ਨੂੰ ਪਰਮੇਸ਼ਰ ਮੈਂ ਬਲੈਸ ਕਰਦਾ ਪਰਮੇਸ਼ਰ ਜੀ, ਜੋ ਅੱਜ ਦਾ ਦਿਨ ਪਰਮੇਸ਼ਰ ਔਰ ਮੇਰੀ ਜ਼ਿੰਦਗੀ ਦੇ ਵਿੱਚ ਦਿੱਤਾ। ਆਪਦੇ ਕਲੀਸਿਆ ਸਾਰੇ ਜਣੇ ਆਪਣੇ ਹੱਥਾਂ ਨੂੰ ਉਠਾਉਂਦੇ ਹੋਏ ਉੱਪਰ, ਭਾਈ ਵੀ ਤੁਸੀਂ ਆਪਦੇ ਹੱਥਾਂ ਨੂੰ ਉੱਪਰ ਚੱਕਦੇ ਹੋਏ ਕਿ ਅੱਜ ਦਾ ਜੋ ਦਿਨ ਹੈ ਪਰਮੇਸ਼ਰ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਪਰਮੇਸ਼ਰ, ਇਸ ਲਈ ਮੈਂ ਤੁਹਾਡਾ thanks ਕਰਦਾ, ਧੰਨਵਾਦ ਕਰਦੀ ਹਾਂ ਮੇਰੇ ਸਾਮਰਥੀ ਪਿਤਾ ਪਰਮੇਸ਼ਵਰ ਜੀ, ਜੀਂਦੇ ਸਾਮਰਥੀ ਪਿਤਾ ਪਰਮੇਸ਼ਵਰ ਜੀ, ਪਵਿੱਤਰ ਆਤਮਾ ਜੀ, ਮੇਰੇ ਸਾਮਰਥੀ ਪਿਤਾ ਪਰਮੇਸ਼ਰ, ਜੋ ਅੱਜ ਦਾ ਦਿਨ ਹੈ ਮੇਰੇ ਸਾਮਰਥੀ ਪਿਤਾ ਜੀ, ਅੱਜ ਦਾ ਦਿਨ ਪਰਮੇਸ਼ਰ ਤੁਹਾਡੇ ਵੱਲੋਂ ਹੈ ਮੇਰੇ ਸਾਮਰਥੀ ਪਿਤਾ ਪਰਮੇਸ਼ਰ ਜੀ। ਤੁਹਾਡੀ ਮਰਜ਼ੀ ਤੋਂ ਬਿਨਾ ਪਰਮੇਸ਼ਰ ਜੀ ਇੱਕ ਪੱਤਾ ਵੀ ਪਰਮੇਸ਼ਰ ਜੀ ਝੂਲ ਨਹੀਂ ਸਕਦਾ ਖੁਦਾਵੰਦ ਪਰਮੇਸ਼ਰ ਜੀ। ਅਸੀਂ ਆਪਦੀ ਮਰਜ਼ੀ ਦੇ ਨਾਲ ਨਹੀਂ ਹੈ ਪਰਮੇਸ਼ਰ, ਬਲਕਿ ਪਰਮੇਸ਼ਰ ਅਸੀਂ ਤੇਰੀ ਮਰਜ਼ੀ ਦੇ ਅਨੁਸਾਰ ਪਰਮੇਸ਼ਰ ਜੀ, ਅਸੀਂ ਪਰਮੇਸ਼ਰ ਇੱਥੇ ਖੜੇ ਆ ਪਰਮੇਸ਼ਰ, ਤੇਰੀ ਹਜ਼ੂਰੀ ਦੇ ਵਿੱਚ ਖੜੇ ਆ ਪਰਮੇਸ਼ਰ, ਔਰ ਅਸੀਂ ਪਰਮੇਸ਼ਰ ਤੇਰੀ ਮਹਿਮਾ ਕਰਨ ਦੇ ਲਈ ਖੜੇ ਆ ਪਰਮੇਸ਼ਰ ਜੀ। ਜੋ ਪਰਮੇਸ਼ਰ ਸਾਮਰਥੀ ਪਿਤਾ ਸਾਨੂੰ ਸਾਹ ਦਿੱਤੇ ਨੇ ਪਿਤਾ, ਔਰ ਪਰਮੇਸ਼ਰ ਸਾਨੂੰ